ਖੁਸ਼ੀ ਦੇ ਮੌਕੇ ਤੇ ਇਹ ਗਲ ਬੰਦੀ ਨਹੀਂ ਸੀ ਪਰ ਚਲੋ ਨਾ ਜਦੋਂ ਕੋ ਨਵੀਂ ਚੀਜ਼ ਹੋਵੇ ਨਾ ਤੇ ਇੱਕ ਤਾਂ ਨਜ਼ਰ ਵੱਟੂ ਵਿੱਚ ਆ ਜਾਂਦਾ ਕੰਮ ਤਾਂ ਇਹ ਚੱਲ ਰਿਆ ਸੀ ਪਰ ਚਲੋ ਕਿਸ ਪੱਤਰਕਾਰਾਂ ਨੇ ਹੁਣ ਮੋਟੇ ਜਿਆ ਸਾਡੀ ਦੋਸਤਾਂ ਸਰਕਾਰ ਨੂੰ ਆਖੋੜ ਕੇ ਬੇਨਤੀ ਆ ਇੱਕ ਪੰਨੂ ਨਾਂ ਦਾ ਕੋਈ ਵਿਅਕਤੀ ਹੈ ਫੋਰਨਟ ਜਿਹੜਾ ਅੱਗੇ ਪਿੱਛੇ ਵੀ ਗਾਇ ਵਗਾਏ இந்து ਧਰਮ ਦੇ ਪ੍ਰਤੀ ਬੜੇ ਅਕਸ਼ਮਤ ਬੋਲਦਾ ਪਰ ਅੱਜ ਨੇ ਪੱਤਰਕਾਰਾਂ ਨੇ ਉਹ ਵੀਡੀਓ ਭੇਜੀ ਆ ਉਹਨੇ ਕਿਹਾ ਕਿ ਹਮਰੁੱਤ ਸਭ ਦੇ ਵਿੱਚ ਦੁਰਗਿਆਣਾ ਤੀਰਥ ਬੰਦ ਕਰਕੇ ਚਾਬੀਆਂ ਗੁਰਦਵਾਰਾ ਅਸੇ ਨਗਰੀ ਉੱਥੇ ਦੇ ਦੀ ਉਹਨੂੰ ਕੰਨ ਖੋਲ ਕੇ ਸੁਣ ਲੈਣਾ ਚਾਹੀਦਾ ਕਿ ਇਹੀ ਇਹ ਯੋਧੇ ਅਸੀਂ ਬੈਠੇ ਹਾਂ ਜਿੱਥੇ ਰਾਮ ਮੰਦਰ ਦੀ ਪ੍ਰਤਿਸ਼ਠਾ ਹੋਈ ਹੈ ਅਸੀਂ ਨਾਲ ਤੂੰ ਮਿਲ ਕੇ ਆ ਗੱਲ ਕਹੀ ਆ ਕਿ ਮੰਦਰ ਬੰਦ ਕਰ ਦਿਓ ਸਾਡੀ ਸਰਕਾਰ ਅਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹੋਲੇ ਬੰਦੇ ਜਿਹੜੇ ਖੁਸ਼ੀ ਤੇ ਤੈਨ ਤੇ ਚੰਗੇ ਤੈਨ ਤੇ ਇਹੋਲੇ ਆਵਾਜ਼ਾਂ ਬਣ ਖਰਾਬ ਕਰਨ ਦੀ ਕੋਸ਼ਿਸ਼ ਇਹਨਾਂ ਨੂੰ ਨਾਥ ਨਾ ਪਾਈ ਜਾਏ ਨਹੀਂ ਤੇ ਫਰ ਨੂੰ ਇਹ ਪੂਰਾ ਸਮਾਜ ਇਹ ਛਿੱਡੀ ਵੱਡੀ ਗੱਲ ਆ ਕਿ ਸਾਰੇ ਤੁਗਿਆਣੇ ਪੀਟੀ ਕਮੇਟੀ ਉੱਤੇ ਯੋਧੇ ਹੀ ਬੈਠ ਕੇ ਐਡਾ ਵੱਡਾ ਪਰਵੇ ਲੰਗਰ ਚਲਾ ਰਹੀ ਆ ਜਿਹੜਾ ਇੱਕ ਨੰਬਰ ਦੇ ਸਾਰੇ ਸੰਤ ਸਮਾਜ ਬੈਠ ਕੇ ਖਾਣਾ ਖਾ ਰਿਆ ਇਹਨੂੰ ਫੌਰਨ ਚ ਬੈਠਿਆ ਤਕਲੀਫ ਹੋ ਰਹੀ ਆ ਸਰਕਾਰ ਨੂੰ ਚਾਹੀਦਾ ਜਿੰਨੀ ਜਲਦੀ ਹੁੰਦਾ ਇਹ ਬੇਕੂਫਾਂ ਦੇ ਨੱਥ ਪਾਈ ਜਾਏ ਕਿਉਂ ਕੀ ਇਹ ਹਲੇ ਲੋਨ ਨਹੀਂ ਚਾਹੁੰਦੇ ਕੀ ਇਹ ਹਲੇ ਖੁਸ਼ੀ ਦਾ ਵਾਤਾਵਰਨ ਠੇਰੋਵੇ ਇੱਕ ਵਾਰ ਫੇਰ ਤੋਂ ਜੈ ਸ਼ੀਰਮਾ ਤੇ ਉਹਨੂੰ ਖਾਸ ਕਰਕੇ ਦਾਨ ਕਰਕੇ ਜਿਹੜਾ ਕਹਿੰਦਾ ਨਾ ਚਾਹੀਆਂ ਦੇ ਦਿਓ ਉਹਨੂੰ ਕਹਿੰਦੇ ਤੇਰੇ ਅਰਗੇ ਬੜੇ ਆਏ ਆ ਬਾਬਰ ਅਰਗੇ ਆ ਹੀ ਉਹਨੂੰ ਵੀ ਅੱਜ ਵੀ ਮੋਤੀ ਨੇ ਕੀ ਹਾਲ ਕਰਦਾ ਤੂੰ ਤੇ ਕੇਸ ਦੇ ਪੈਰਾਂ ਦੀ ਜੁੱਤੀ ਅਰਗਾਉਣੀ ਗੱਲ ਜੈ ਸ਼ੀਰਮਾ ਜੈ ਸ਼ੀਰਮਾ ਜੈ ਸ਼੍ਰੀ ਰਾਮ ਜੀ ਅੱਜ ਇਸਲੇ ਯੋਧਿਆ ਜੀ ਦੁਪਹਿਰ ਦਾ ਟਾਈਮ ਆ ਆਈ ਸਾਡੀ ਸਾਰੀ ਦੁਨੀਆ ਚ ਵੱਸਣ ਵਾਲੇ ਪ੍ਰਾਨੀਆਂ ਦਾ ਅੱਜ ਸਭ ਤੋਂ ਵੱਡਾ ਦਿਨ ਹੈ ਖੁਸ਼ੀ ਦਾ ਕਿ ਜਿਨ੍ਹਾਂ ਦੀ ਉਮਰ ਦੇ ਵਿੱਚ ਅੱਜ ਇਹ ਦਿਨ ਦੇਖਣ ਨੂੰ ਮਿਲਿਆ ਪਹਿਲੋ ਤੇ ਉਸ ਚੀਜ਼ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਭਗਵਾਨ ਰਾਮ ਤੁਹਾਡੇ ਸਾਰਿਆਂ ਤੇ ਕਿਰਪਾ ਕਰਨ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਇਹ ਬਰੋਕੈਂਦੇ ਨਾ ਜਦੋਂ ਕੋਈ ਚੰਗੀ ਚੀਜ਼ ਹੋਵੇ, ਚੰਗਾ ਕੰਮ ਹੋਵੇ ਤੇ ਕੁਝ ਲੋਕਾਂ ਨੂੰ ਪਾਤਸ਼ਾਲ ਸ਼ਕਤੀ ਖਰਾਬ ਆ। ਉਹਨਾਂ ਨੂੰ ਚੰਗੀਆਂ ਚੀਜ਼ਾਂ ਪਸੰਦ ਨਹੀਂ ਆਉਂਦੀਆਂ। ਇਸ ਤਰ੍ਹਾਂ ਇੱਕ ਸਾਡੇ ਹੁਣੇ ਹੀ ਇੱਥੇ ਯੋਥ ਇਸ ਬੈਠੇ ਆ ਜਿੱਥੇ ਤੁਰ ਗਿਆਣਾ ਤੀਰਸਾ ਦਾ ਲੰਗਰ ਲੱਗਾ ਆ ਅੱਗੇ ਤੁਰ ਗਿਆਣਾ ਤੀਰਸਾ ਲੰਗਰ ਲੱਗਾ ਉੱਥੇ ਬੈਠੇ ਆ ਪੱਤਰਕਾਰ ਵੀਰਾਂ ਨੇ ਨਿਊਜ਼ ਪੇਟੀ ਆ ਬਕਾਇਦਾ ਅਭੀ ਤਾਂ ਹੈਗਾ ਨਾ ਉਹਨਾਂ ਨੇ ਵੀਡੀਓ ਕੀ ਕੋਈ ਪਤਵੰਤ ਸਿੰਘ ਨਾ ਦੀ ਕੋਈ ਚੀਜ਼ ਆ ਜਿਹੜੀ ਫੋਰਨ ਬੈਠਿਆ ਹਮੇਸ਼ਾ ਹੀ ਹਿੰਦੂਤਾਂ ਨੂੰ ਸਨਾਤਨ ਦੇ ਖਿਲਾਫ ਬਹੁਤ ਜ਼ਿਆਦਾ ਆਕਸ਼ਮ ਯੂਜ਼ ਕਰਦਾ ਸੁਨਾਤਨ ਪਰ ਇਹ ਹਲੇ ਬੰਦਿਆਂ ਜਵਾਬ ਦੇਣਾ ਨਹੀਂ ਬੰਦ। ਪਰੋ ਜਿਸ ਤਰ੍ਹਾਂ ਉਹਨੇ ਕਹਿੰਦਾ ਸਾਡੇ ਤੁਰ ਗਿਆਣਾ ਤੀਰਥ ਬਾਰੇ ਇਹ ਚਾਪੀਆਂ ਬੰਦ ਕਰਕੇ ਦੇ ਦੇਣੀਆਂ ਚਾਹੀਦੀ ਆਯੁੱਧਿਆਂ ਜਿਸ ਮੇਰਾ ਬਰ ਗਿਆਣਾ ਤੀਰਥਾ ਲੰਗਰ ਚੱਲ ਰਿਹਾ। ਇੱਕ ਨੰਬਰ ਤੇ ਲੰਗਰ ਆ ਸਾਰੇ ਸਨਾਤਨ ਸਾਧੂ ਸੰਤ ਉਹ ਤੇ ਬੈ ਕੇ ਪ੍ਰਸ਼ਾਦ ਛਕ ਰਹੇ। ਉਹੀ ਭਾਰਤ ਸਰਕਾਰ ਕੇ ਬੇਨਤੀ ਕਰਨੇ ਕਿ ਇਹੋਲੀ ਚੀਜ਼ਾਂ ਨੂੰ ਨੱਥ ਪਾ ਕੇ ਰੱਖੋ ਜਿਹੜਾ ਮਾਤਾ ਵਲ ਖਰਾਬ ਕਰਦੀਆਂ। ਆਈ ਖੁਸ਼ੀ ਦਾ ਦਿਨ ਆ। ਉਹਦੇ ਬੰਦੇ ਹੀ ਜਿਹੜੇ ਸਮਾਜ ਦਾ ਵਾਤਾਵਰਨ ਖਰਾਬ ਕਰਦੇ ਬਿਲਕੁਲ ਇਹਨਾਂ ਦੇ ਕੋਈ ਐਕਸ਼ਨ ਲਿੱਤਾ ਜਾਵੇ ਉੱਥੋਂ ਦੀ ਸਰਕਾਰ ਨੂੰ ਕਿਹਾ ਜਾਵੇ ਇਹਨੂੰ ਵੀ ਮੈਂ ਸ਼ੀਕਿਆ ਦੇ ਨਿਸ਼ਾਨਾ ਜਿਹੜਾ ਇਹਨੇ ਕਿਹਾ ਨਾ ਕਿ ਅੱਜ ਮਾਜੀਟਾ થી ਉੱਥੇ ਆ ਬਣਾ ਉਹ ਪਾਵਰ ਵਰਗਿਆਂ ਨੂੰ ਨਹੀਂ ਛੱਡਿਆ ਹੋਂ ਦੀ ਸਰਕਾਰ ਨੇ ਤੂੰ ਕਿਸ ਖੇਤ ਦੀ ਮੂਲੀ ਹੈ ਤੇਰੇ ਅਰਗੇ ਦੇ ਤੂੰ ਉਹਨਾਂ ਦੀ ਪੈਰ ਦੀ ਜੁੱਤੀ ਅਰਗਾ ਨਹੀਂ ਤੇ ਇਸ ਕਰਕੇ ਤੈਨੂੰ ਵਾਰਨਿੰਗ ਆ ਤੂੰ ਆਪਣਾ ਜਿਹੜੇ ਕੰਮ ਲਗਾ ਨਾ ਫੰਡਿੰਗ ਦੇ ਲੋਕਾਂ ਨਾਲ ਲੜਾਂ ਤੇ ਲੱਗਾ ਰੋ ਗੁਰਗਿਆਣੇ ਤੀਸ ਮੰਦਰਾਵਾਰੇ ਬੋਲਣਾ ਬੰਦ ਕਰ ਦੇ ਸਨਾਤਨ ਦੇ ਨਾਮ ਤੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀ ਆ ਹੁਲੇ ਲੋਕ ਜਿਹੜੇ ਫ੍ਰੀਕਾਪਰ ਲੋਕਾਂ ਨਾਲ ਲੜਾਂਦੇ ਆ ਤੇ ਨੱਥ ਪਾਈ ਜਾਵੇ ਜੈ ਸ਼੍ਰੀ ਰਾਮ ਆਏ ਦੇ ਦਿਨ ਵੀ ਤੁਹਾਨੂੰ ਫਿਰ ਬਹੁਤ ਬਹੁਤ ਵਧਾਈ ਜਾਂ ਸ਼ਿ ਸ਼